ਸੋ ਅਗਸਤ ਦੇ ਪਹਿਲੇ ਹਫਤੇ, ਪਿਛਲੇ ਹੀ ਮਹੀਨੇ ਜਿਹੜਾ ਫੈਸਲਾ ਸੁਣਾਇਆ ਜਾਂਦਾ ਹੈ, ਉਸ ਵਿੱਚ ਇੰਸਪੈਕਟਰ ਸੂਬਾ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਹੁਣ ਇੰਸਪੈਕਟਰ ਸੂਬਾ ਸਿੰਘ ਸਰਹੰਦ ਨੂੰ ਇਸ ਤੋਂ ਇਲਾਵਾ ਕਈ ਹੋਰ ਮਾਮਲਿਆਂ ਦੇ ਵਿੱਚ ਵੀ ਸਜ਼ਾਵਾਂ ਸੁਣਾਈਆਂ ਗਈਆਂ। ਸਾਥੀਓ, ਮੇਰੇ ਇਸੇ ਚੈਨਲ Ritesh Lakhi Unplugged ਦੇ ਸ਼ੁਰੂਆਤੀ ਕੁਝ ਮਹੀਨਿਆਂ ਦੌਰਾਨ ਮੈਂ ਬਹੁਤ ਹੀ ਅਜਿਹੀ ਰਿਪੋਰਟਸ ਬਣਾਈ, ਜਿਨ੍ਹਾਂ ਵਿੱਚ ਇੱਕ ਰਿਪੋਰਟ ਸੀ ਬਾਬਾ ਚਰਨ ਸਿੰਘ ਹੋਰਾਂ ਦਾ ਕੀਤਾ ਗਿਆ ਕਤਲ। ਹੁਣ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ, ਤਕਰੀਬਨ 5 ਤੋਂ 6 ਲੋਕਾਂ ਉੱਤੇ ਜਿਹੜੀ ਤਸ਼ੱਦਦ ਪੁਲਿਸ ਨੇ ਕੀਤੀ, ਜਿਹੜੇ ਤਸੀਹੇ, ਅਣਮਨੁੱਖੀ ਵਤੀਰਾ ਉਸ ਵਕਤ ਦੀ ਪੁਲਿਸ ਦਾ ਰਿਹਾ, ਉਸ ਮਾਮਲੇ ਉੱਤੇ ਮੇਰੀ ਰਿਪੋਰਟ ਉਹਨਾਂ ਸਮਿਆਂ ਦੌਰਾਨ ਬਣੀ ਸੀ। ਉਹ ਇੱਕ ਅਜਿਹਾ ਕੇਸ ਸੀ ਜਿਸ ਵਿੱਚ ਇੰਸਪੈਕਟਰ ਸੂਬਾ ਸਰਹੰਦ ਨੂੰ ਵੀ ਸਜ਼ਾ ਹੋਈ ਸੀ। ਸੋ ਇੰਸਪੈਕਟਰ ਸੂਬਾ ਸਿੰਘ ਉਹਨਾਂ ਵੱਖ-ਵੱਖ ਮਾਮਲਿਆਂ, ਤਕਰੀਬਨ 2 ਤੋਂ 3 ਮਾਮਲੇ ਚੱਲਦੇ ਨੇ। ਇੱਕ ਲੁਧਿਆਣਾ ਦੇ ਟਰਾਂਸਪੋਰਟਰ ਨੂੰ ਅਮਲਤਾਸ ਪੈਲਸ ਚੋਂ ਕਿਡਨੈਪ ਕਰਕੇ ਉਸ ਦੇ ਉੱਤੇ ਵੀ ਤਸ਼ੱਦਦ ਕਰਨ ਦਾ ਮਾਮਲਾ ਸੀ, ਜਿਸ ਵਿੱਚ ਇੰਸਪੈਕਟਰ ਸੂਬਾ ਸਿੰਘ ਨੂੰ ਸਜ਼ਾਵਾਂ ਹੋਈਆਂ ਸਨ। ਅਲੱਗ-ਅਲੱਗ ਮਾਮਲਿਆਂ ਵਿੱਚ ਸਜ਼ਾਵਾਂ ਹੋਈਆਂ, ਲੇਕਿਨ ਵੱਖ-ਵੱਖ ਮਾਮਲਿਆਂ ਦੇ ਵਿੱਚ ਸਜ਼ਾਵਾਂ ਹੋਣ ਦੇ ਬਾਵਜੂਦ ਜ਼ਮਾਨਤਾਂ ਉੱਤੇ ਇੰਸਪੈਕਟਰ ਸੂਬਾ ਸਿੰਘ ਬਾਹਰ ਚੱਲ ਰਿਹਾ ਸੀ। ਲੇਕਿਨ ਬੀਤੇ ਮਹੀਨੇ ਅਗਸਤ ਦੇ ਵਿੱਚ ਜਦੋਂ ਥਾਣੇ ਵੈਰੋਵਾਲ ਵਿਖੇ ਕੀਤੇ ਗਏ ਉਹਨਾਂ ਤਿੰਨ ਨੌਜਵਾਨਾਂ ਦੇ ਫੇਕ ਐਨਕਾਊਂਟਰ ਦੇ ਵਿੱਚ ਅਦਾਲਤ ਨੇ ਸਜ਼ਾ ਸੁਣਾਈ, ਉਸ ਤੋਂ ਬਾਅਦ ਦੁਬਾਰਾ ਇੰਸਪੈਕਟਰ ਸੂਬਾ ਸਿੰਘ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਵਾਰ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਉਸ ਨੇ ਆਪਣੀ ਤਾ ਉਮਰ ਜੇਲ੍ਹ ਵਿੱਚ ਕੱਟਣੀ ਸੀ। ਪੁਲਿਸ ਥਾਣੇ ਵੈਰੋਵਾਲ ਵੱਲੋਂ ਕੀਤੇ ਗਏ ਉਸ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਸਨੇ ਕੁਝ ਹੀ ਦਿਨਾਂ, ਕੁਝ ਹੀ ਹਫ਼ਤਿਆਂ ਦੀ ਜੇਲ੍ਹ ਕੱਟ ਕੇ ਫੇਰ ਜ਼ਮਾਨਤ ਉੱਤੇ ਬਾਹਰ ਆਣਾ ਸੀ। ਇਸ ਚੀਜ਼ ਦੀ ਜਾਣਕਾਰੀ ਮਿਲਦਿਆਂ ਹੀ ਸੰਦੀਪ ਸਿੰਘ ਸਨੀ ਵੱਲੋਂ ਉਸ ਉੱਤੇ ਹਮਲਾ ਕਰਤਾ ਜਾਂਦਾ ਹੈ।